ਕਿਸਤਾਂ ਦੀ ਜਿਹੜੇਨ ਵਾਲੀਔਰ ਕਿਸਤਾਂ ਦੇ ਨਿਰਦੇਸ਼ ਕਰੀਤੇ ਸਭ ਤੋਂ ਪਹਿਲਾਂ ਤਾਂ ਫਰੀਦਕੋਟ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਿਵਲ ਡਿਫੈਂਸ ਡ੍ਰਿਲ ਦੇ ਅੰਡਰ ਅਸੀਂ ਅੱਜ ਮੌਕ ਡ੍ਰਿਲ ਕਰਨ ਜਾ ਰਹੇ ਹਾਂ ਇਹਦੇ ਵਿੱਚ ਜਿੰਨੀਆਂ ਵੀ ਜ਼ਰੂਰੀ ਸੇਵਾਵਾਂ ਨੇ ਜਿਨ੍ਹਾਂ ਦੇ ਵਿੱਚ ਫਾਇਰ ਸਰਵਿਸਿਜ਼ ਆਂਦਾ ਹੈ ਐਨ ਡੀ ਆਰ ਐਫ ਆਂਦਾ ਹੈ ਹੋਮ ਗਾਰਡਸ ਆਂਦਾ ਹੈ ਐਨ ਸੀ ਸੀ ਆਂਦਾ ਹੈ ਇਸ ਤਰ੍ਹਾਂ ਦੀਆਂ 12 ਸਾਡੀਆਂ ਜਿਹੜੀਆਂ ਜ਼ਰੂਰੀ ਸਰਵਿਸਿਜ਼ ਨੇ ਉਹ ਸਾਰੀਆਂ ਇਸ ਦੇ ਵਿੱਚ ਭਾਗ ਲੈਣਗੀਆਂ ਮੌਕ ਡ੍ਰਿਲ ਦਾ ਮਤਲਬ ਸਿਰਫ ਇਹ ਹੈ ਕਿ ਅਸੀਂ ਇੱਕ ਪ੍ਰੈਕਟਿਸ ਕਰ ਸਕੀਏ ਇੱਕ ਡ੍ਰਿਲਿਕ ਪ੍ਰੈਕਟਿਸ ਵਾਂਗ ਹੈ ਜਿਸ ਤਰ੍ਹਾਂ ਕਿ ਸੀ ਕਿਸੇ ਅਰਥਕੁਇਕ ਦੇ ਵਿੱਚ ਜਾਂ ਫਲੱਡ ਸਿਚੁਏਸ਼ਨ ਦੇ ਵਿੱਚ ਡਿਜ਼ਾਸਟਰ ਮੈਨੇਜਮੈਂਟ ਸਾਹਿਤ ਇਹ ਸਾਰੀਆਂ ਡ੍ਰਿਲਸ ਕਰਦੇ ਆ ਉਸੇ ਤਰੀਕੇ ਦੇ ਨਾਲ ਇਹ ਵੀ ਇੱਕ ਡ੍ਰਿਲ ਹੈ ਇਸ ਕਰਕੇ ਆਪਦੇ ਮਾధ్యਮ ਰਾਹੀਂ ਮੈਂ ਸਾਰੇ ਨਿਵਾਸੀਆਂ ਨੂੰ ਫਰੀਦਕੋਟ ਦੇਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਇਸ ਦੇ ਵਿੱਚ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਹੈ ਤੇ ਇਹ ਜਿਹੜੀ ਮੌਕ ਡ੍ਰਿਲ ਹੈ ਅਸੀਂ ਕੋਟਕਪੂਰਾ ਦੇ ਵਿੱਚ ਕਰਨ ਜਾ ਰਹੇ ਆ ਜਿਹਦੇ ਵਿੱਚ ਸਾਡਾ ਮਿਊਨਿਸਪਲ ਕਮੇਟੀ ਦਾ ਦਫਤਰ ਹੈ ਉੱਥੇ ਅਸੀਂ ਇਹ ਡ੍ਰਿਲ ਕਰਾਂਗੇ ਕਿਉਂਕਿ ਸਾਡਾ ਸਿਵਲ ਡਿਫੈਂਸ ਦਾ ਜਿਹੜਾ ਹੈੱਡਕੁਆਟਰ ਹੈ ਉਹ ਵੀ ਕੋਟਪੁਰਾ ਦੇ ਵਿਖੇ ਹੈ ਇਸ ਦੇ ਵਿੱਚ ਜਿੰਨੀਆਂ ਸਾਡੀਆਂ ਐਨ ਜੀਓਸ ਹੈਗੀਆਂ ਨੇ ਉਹ ਵੀ ਪਾਰਟਿਸਪੇਟ ਕਰਨ ਗਈਆਂ ਤਾਂਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜੇਕਰ ਕੋਈ ਕਿਸੇ ਤਰੀਕੇ ਦੀ ਅਨਸੁਖਾਵੀ ਘਟਨਾ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤਾਂ ਅਸੀਂ ਕਿਤੇ ਅਚਾਨਕ ਹੀ ਉਸ ਲਪੇਟ ਦੇ ਵਿੱਚ ਨਾ ਆ ਜਾਈਏ ਤੇ ਸਾਡੀ ਜਿਹੜੀ ਤਿਆਰੀ ਹੈ ਉਹ ਹਰ ਤਰੀਕੇ ਦੀ ਹੋਣੀ ਚਾਹੀਦੀ ਹੈ ਤੇ ਇਹਦੇ ਨਾਲ ਅਸੀਂ ਜਿਹੜੇ ਸਾਡੇ ਸਕੂਲ ਦੇ ਸਟੂਡੈਂਟਸ ਜਿਹੜੇ ਸਾਡੇ ਨਹਿਰੂ ਯੁਵਾ ਕੇਂਦਰ ਦੇ ਬੱਚੇ ਨੇ ਉਹ ਵੀ ਇਹਦੇ ਵਿੱਚ ਹਿੱਸਾ ਲੈਣਗੇ ਤਾਂ ਸਾਰਿਆਂ ਨੂੰ ਇੱਕ ਤਰੀਕੇ ਦੇ ਨਾਲ ਇਹ ਐਕਸਰਸਾਈਜ਼ ਦਾ ਹੀ ਇੱਕ ਹਿੱਸਾ ਹੈ। ਪਿੰਕੋ ਤੁਲੀ ਅੰਦਰ ਜਾਂ ਪਿੰਕੋ ਸ਼ਹਿਰ ਦੇ ਅੰਦਰ ਕਿਹੜੇ-ਕਿਹੜੇ ਏਰੀਆ ਜਿੱਥੇ ਆਪਰੇਜ ਹੋਏਗੀ ਔਰ ਇੱਕ ਬ੍ਰੇਕ ਆਊਟ ਨੂੰ ਲੈ ਕੇ ਕਿੰਨਾ ਟਾਈਮ ਮਿਲੇਗਾ। ਜਿਹੜੀ ਮੌਕ ਡ੍ਰਿਲ ਹੈ ਉਸੇ ਡਿਸਟ੍ਰਿਕਟ ਦੀ ਹੀ ਕੋਟਖੂਪੁਰਾ ਦੇ ਵਿੱਚ ਕਰ ਰਹੇ ਹਾਂ ਜਿਸ ਤਰ੍ਹਾਂ ਕੀ ਮੈਂ ਤੁਹਾਨੂੰ ਦੱਸਿਆ। ਬਲੈਕਆਊਟ ਅਸੀਂ ਆਪਣੇ ਤਿੰਨ ਸਿਟੀਆਂ ਦੇ ਵਿੱਚ ਕਰਾਂਗੇ ਫਰੀਦਕੋਟ ਦੇ ਵਿੱਚ ਜੈਤੋਂ ਐਂਡ ਕੋਟ ਕੋਟਕਪੁਰਾ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੀਤਾ ਜਾਏਗਾ ਕੁਝ ਸੀਮਿਤ ਕਾਲਨੀਆਂ ਦੇ ਵਿੱਚ ਹੀ ਇਹ ਜਿਹੜਾ ਬਲੈਕਆਊਟ ਅਸੀਂ ਕਰਾਂਗੇ ਉਹਦੇ ਬਾਰੇ ਮੈਂ ਆਪ ਸਭ ਨੂੰ ਜਾਣਕਾਰੀ ਦੇ ਦਿੰਨੀ ਆ ਜਿਸ ਤਰ੍ਹਾਂ ਕੋਟਕਪੁਰਾ ਦੇ ਵਿੱਚ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੋਏਗਾ ਚਾਰਸਰੀ ਮਾਰਕੀਟ ਗੁਰਦੁਆਰਾ ਬਾਜ਼ਾਰ ਸੱਟਾ ਬਾਜ਼ਾਰ ਅਤੇ ਮੇਨ ਬਾਜ਼ਾਰ ਦੇ ਵਿੱਚ ਇਹ ਕੋਟਕਪੁਰਾ ਦਾ ਏਰੀਆ ਹੈ ਜਿੱਥੇ ਕਿ ਅਸੀਂ ਬਲੈਕਆਊਟ ਕਰਾਂਗੇ ਜੇਤੋਂ ਦੇ ਵਿੱਚ ਰਾਮਲੀਲਾ ਗਰਾਊਂਡ ਤੇ ਸੈਂਟਰਲ ਪਾਰਟ ਪੈ ਜਾਂਦਾ ਹੈਗਾ ਸਿਟੀ ਦਾ ਤਾਂ ਉੱਥੇ ਬਲੈਕਆਊਟ ਹੋਏਗਾ ਫਰੀਦਕੋਟ ਦੇ ਵਿੱਚ ਗੁਰੂ ਨਾਨਕ ਕਲੋਨੀ ਔਰ ਭਾਨ ਸਿੰਘ ਕਲੋਨੀ ਜਿਹੜੇ ਦੋ ਇਲਾਕੇ ਨੇ ਇਹਨਾਂ ਦੇ ਵਿੱਚ ਅਸੀਂ ਬਲੈਕਆਊਟ ਕਰਾਂਗੇ 9 ਵਜੇ ਅਸੀਂ ਕਰਾਂਗੇ ਤੇ ਇਹਦੀ ਜਿਹੜਾ ਹੈਗਾ 15 ਤੋਂ 20 ਮਿੰਟ ਦਾ ਸੀ ਇਹ ਬਲੈਕਆਊਟ ਕਰਾਂਗੇ ਉਹਦੇ ਨਾਲ ਅਸੀਂ ਇਹ ਟੈਸਟ ਕਰਾਂਗੇ ਕਿ ਜੇਕਰ ਕੱਲ ਨੂੰ ਸਾਨੂੰ ਕਿਸੇ ਤਰੀਕੇ ਦਾ ਕੋਈ ਬਲੈਕਆਊਟ ਕਰਨਾ ਪੈਂਦਾ ਤਾਂ ਸਾਡੀਆਂ ਜਿਹੜੀਆਂ ਸਰਵਿਸਿਜ਼ ਹੈਗੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਤਿਆਰ ਨੇ ਕਿ ਨਹੀਂ ਬੈਕਗ੍ਰਾਉਂਡ 'ਚ ਲੋਕਾਂ ਕਿਰਤਾਂ ਦਾ ਮਤਲਬ ਬਾਤ ਕਰਨੇ ਉਹਦੇ ਸਬੰਧੀ ਅਸੀਂ ਬੜੀ ਡਿਟੇਲ ਦੇ ਵਿੱਚ ਅਸੀਂ ਇੱਕ ਪ੍ਰੈਜੈਂਟੇਸ਼ਨ ਜੋ ਹੈ ਸਾਰੇ ਲੋਕਾਂ ਨੂੰ ਡੀਪੀਆਰ ਉਹ ਸਾਫ ਦੇ ਰਾਹੀਂ ਅਸੀਂ ਭੇਜ ਚੁੱਕੇ ਹਾਂ ਉਹਦੇ ਵਿੱਚ ਇਹ ਹੈਗਾ ਕਿ ਸਭ ਨੇ ਜਦੋਂ ਸਾਇਰਨ ਵੱਜਣਾ ਹੈਗਾ ਗ੍ਰੀਨ ਐਂਡ ਰੈੱਡ ਸਾਇਰਨ ਦੇ ਬਾਰੇ ਵੀ ਅਸੀਂ ਡਿਟੇਲ ਦੇ ਵਿੱਚ ਸਾਰਾ ਆਪਣੀ ਵੀਡੀਓ ਦੇ ਰਾਹੀਂ ਸਮਝਾਇਆ ਹੈਗਾ ਤੇ ਜਦੋਂ ਕੋਈ ਸਾਇਰਨ ਵੱਜਦਾ ਹੈ ਤਾਂ ਉਹਨਾਂ ਨੇ ਸੁਰੱਖਿਅਤ ਸਥਾਨ ਤੇ ਤੱਕ ਪਹੁੰਚਣਾ ਹੈਗਾ ਜੇ ਕੋਈ ਬਾਤ ਖੁੱਲੇ ਦੇ ਵਿੱਚ ਹੈਗੇ ਨੇ ਤੋ ਤੁਸੀਂ ਲੇਟ ਸਕਦੇ ਨੇ ਜੇਕਰ ਆਪਣੀ ਦੁਕਾਨ ਦੇ ਅੰਦਰ ਆ ਤਾਂ ਟੇਬਲ ਦੇ ਥੱਲੇ ਜਾ ਸਕਦੇ ਨੇ ਸਭ ਨੇ ਆਪਣੇ ਆਪਣੇ ਸੁਰੱਖਿਅਤ ਸਥਾਨ ਦੇ ਉੱਤੇ ਪਹੁੰਚਣਾ ਹੈ ਜਿਹੜੇ ਕੋਈ ਵਹੀਕਲਸ ਨੇ ਉਹਨਾਂ ਨੇ ਆਪਣੀਆਂ ਲਾਈਟਾਂ ਵੀ ਉਸ ਸਮੇਂ ਦੇ ਵਿੱਚ ਆਫ ਕਰਨੀਆਂ ਹੈ